ਆਪਾਂ ਆਪਣੇ ਬੱਚਿਆਂ ਨੂੰ ਦੁਨਿਆਵੀ ਪੜ੍ਹਾਈ ਤਾਂ ਕਰਾ ਲਈ, ਕਦੇ ਇਹ ਨਹੀਂ ਕਿਹਾ ਵੀ ਕਿਤੇ ਜਪਜੀ ਸਾਹਿਬ ਵੀ ਕਰ ਲੈ, ਕਦੇ ਨਹੀਂ ਕਹਿੰਦੇ ਆਪਾਂ। BA ਕਰ ਲਈ ਬੱਚਿਆਂ ਨੇ, MA ਕਰ ਲਈ, PhD ਕਰ ਲਈ, LLB ਕਰ ਲਈ, ਪੜ੍ਹਾਈ ਤਾਂ ਬਹੁਤ ਹੋ ਗਈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਪੜ੍ਹਾਈ ਜ਼ਰੂਰੀ ਹੈ, ਪਰ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਅਧਿਆਤਮਿਕ ਪੜ੍ਹਾਈ ਵੀ ਜ਼ਰੂਰੀ ਹੈ। ਜੇ ਬੱਚੇ ਨੂੰ ਜਪਜੀ ਸਾਹਿਬ ਹੀ ਨਾ ਪੜ੍ਹਨਾ ਆਇਆ, ਫਿਰ ਕੀ ਫਾਇਦਾ? ਜਦੋਂ ਤੱਕ ਤੁਸੀਂ ਅਧਿਆਤਮਿਕ ਪੜ੍ਹਾਈ ਨਹੀਂ ਨਾ ਕਰਾਂਦੇ, ਬੱਚੇ ਨੇ ਤੁਹਾਡੀ ਸੇਵਾ ਨਹੀਂ ਕਰਨੀ। ਉਹਨੇ ਪੜ੍ਹਾਈ ਕਰਕੇ ਨੌਕਰੀ ਲੱਗ ਕੇ ਤੁਹਾਨੂੰ ਬਿਰਧ ਆਸ਼ਰਮ ਪਹੁੰਚਾ ਦੇਣਾ ਉਹਨੇ। ਫਿਰ ਸੋਚੀ ਜਾਈਓ ਬੈਠੇ ਵੀ ਪੜ੍ਹਾਈ ਕਰਾਈ ਤੇ ਬੜਾ ਪੈਸਾ ਲਾਇਆ, ਬਿਰਧ ਆਸ਼ਰਮ ਛੱਡ ਆਇਆ ਸਾਨੂੰ। ਬੱਚੇ ਦੀ ਜ਼ਿੰਦਗੀ ਆਪਾਂ ਖਰਾਬ ਕੀਤੀ ਹੈ, ਕਿਸੇ ਨੇ ਨਹੀਂ ਕੀਤੀ। ਆਪਾਂ ਉਹਨੂੰ ਕਦੇ ਨਹੀਂ ਕਿਹਾ ਹੋਇਆ ਮੂਲ ਮੰਤਰ ਕਰ ਜਾਂ ਜਪਜੀ ਸਾਹਿਬ ਕਰ, ਪੰਜ ਬਾਣੀਆਂ ਨਿਤਨੇਮ, ਕਦੇ ਗੁਰਦੁਆਰੇ ਨਹੀਂ ਆਪਾਂ ਲੈ ਕੇ ਆਏ। ਬੱਚਿਆਂ ਨੂੰ ਬਚਪਨ ਤੋਂ ਲਾਉਣਾ ਪੈਂਦਾ। ਟਾਹਣੀਆਂ ਮੁੜ ਜਾਂਦੀਆਂ, ਟਾਹਣ ਨਹੀਂ ਮੁੜਦੇ, ਟਾਹਣ ਫਿਰ ਟੁੱਟਦੇ ਹੁੰਦੇ ਆ। ਸਤਸੰਗ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ। ਬੱਚੇ ਨੂੰ ਧਾਰਮਿਕ ਬਿਰਤੀ ਵਾਲਾ ਬਣਾਵਾਂਗੇ, ਇਸ ਪਾਸੇ ਲਾਵਾਂਗੇ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਉਹਨੇ ਆਪੇ ਸੇਵਾ ਕਰਨੀ ਹੈ। ਇਹ ਗੁਰੂ ਮਹਾਰਾਜ ਦੀ ਕੁਦਰਤੀ ਕਿਰਪਾ ਹੋ ਜਾਂਦੀ ਹੈ। ਜੇ ਤੁਸੀਂ ਇਕੱਲੀ ਦੁਨਿਆਵੀ ਪੜ੍ਹਾਈ ਕਰਾਓਗੇ ਨਾ, ਬੱਚਿਆਂ ਤੋਂ ਸੇਵਾ ਦੀ ਉਮੀਦ ਨਾ ਰੱਖਿਓ। ਗੁਰੂਕੁਲ ਦੇ ਵਿੱਚ ਕਿਉਂ ਭੇਜਦੇ ਸੀ ਬੱਚਿਆਂ ਨੂੰ? ਉਹਦੀ ਜ਼ਿੰਦਗੀ ਪਤਾ ਲੱਗਦਾ ਸੀ ਉਹਨੂੰ, ਪੜ੍ਹਾਈ ਵੀ ਹੁੰਦੀ ਸੀ, ਅਧਿਆਤਮਿਕ ਪੜ੍ਹਾਈ ਵੀ ਹੁੰਦੀ ਸੀ, ਰਹਿਣ ਸਹਿਣ ਦਾ ਪਤਾ, ਮਾਤਾ ਪਿਤਾ ਦੀ ਸੇਵਾ, ਵੱਡਿਆਂ ਦਾ ਆਦਰ, ਬਜ਼ੁਰਗਾਂ ਦਾ ਆਦਰ, ਇਹ ਸਾਰਾ ਕੁਝ ਸਿਖਾਇਆ ਜਾਂਦਾ ਸੀ। ਸੋ ਸਾਧ ਸੰਗਤ, ਜਦੋਂ ਬਾਣੀ ਪੜ੍ਹਦੇ ਆ, ਨਾਮ ਜਪਦੇ ਆ, ਤਾਂ ਇਹ ਸ਼ੁਭ ਗੁਣ ਆਪਣੇ ਆਪ ਆ ਜਾਂਦੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਗੁਰੂ ਵਾਲੇ ਪਾਸੇ ਵੀ ਜੋੜਨਾ ਚਾਹੀਦਾ। ਜੇ ਆਪਾਂ ਆਪਣੇ ਧਰਮ ਨਾਲੋਂ ਟੁੱਟ ਗਏ, ਫਿਰ ਪੜ੍ਹਾਈਆਂ ਦਾ ਕੋਈ ਫਾਇਦਾ ਨਹੀਂ। ਜਦੋਂ ਬੱਚੇ ਦੀ ਉਮਰ 7 ਸਾਲ ਦੀ ਹੋ ਗਈ, ਮੂਲ ਮੰਤਰ ਵਾਲੇ ਪਾਸੇ ਲਾਓ ਉਹਨੂੰ। 9-10 ਸਾਲ ਦਾ ਹੋ ਗਿਆ, ਉਹਨੂੰ ਜਪਜੀ ਸਾਹਿਬ ਵਾਲੇ ਪਾਸੇ ਲਾਓ, ਗੁਰਦੁਆਰਾ ਸਾਹਿਬ ਲੈ ਕੇ ਆਓ। ਜੇ ਆਪਾਂ ਇਹ ਪੜ੍ਹਾਈ ਵੀ ਨਾਲ ਅਧਿਆਤਮਿਕ ਜਾਰੀ ਰੱਖਾਂਗੇ, ਫਿਰ ਆਪਾਂ ਸੁਖੀ ਹੋ ਜਾਵਾਂਗੇ। ਇਸੇ ਕਰਕੇ ਸਾਧੂ ਦੀ ਸੰਗਤ ਬਹੁਤ ਜ਼ਰੂਰੀ ਹੈ। ਕੁਛ ਨਾ ਕੁਛ ਜ਼ਰੂਰ ਸਤ ਸੰਗਤ ਦੇ ਵਿੱਚੋਂ ਪ੍ਰਾਪਤ ਹੁੰਦਾ। ਗੁਰੂ ਤੇ।